ਵਧੀਆ ਵਾ। ਇਹ 'ਚ ਸਿਲੈਕਸ਼ਨ ਵਗੈਰਾ ਸਾਰਾ ਕੁਝ ਕਰਿਆ ਹੋਇਆ, ਟੈਕਸਟ ਦਾ ਯੂਜ਼ ਕਰਿਆ, ਜਿਹੜੀ ਜਿਹੜੀ ਅੱਜ ਤੱਕ ਆਪਾਂ ਚੀਜ਼ ਸਿੱਖੀ ਆ ਸਾਰੀਆਂ ਯੂਜ਼ ਕਰੀਆਂ ਹੋਈਆਂ ਇਹਦੇ ਅੰਦਰ।
ਆਪ ਹੀ ਉੱਥੇ ਰੱਖਿਆ ਹੈ।
ਠੀਕ ਹੈ, ਆਪਾਂ ਯੂਜ਼ ਕਰਕੇ ਦੇਖਦੇ ਹਾਂ।
ਚੱਲ ਵੜ ਗਈ।
ਆਪਾਂ ਇਹਨੂੰ ਓਪਨ ਕਰ ਲੈਂਦੇ ਹਾਂ ਸਾਈਡ 'ਤੇ।
ਅੱਛਾ,
ਆਹ ਚੀਜ਼ ਆਪਾਂ ਹੁਣ ਆਹ ਡਿਜ਼ਾਈਨ ਕਰਾਂਗੇ। ਆਹ ਚੀਜ਼ ਆਹ ਚੀਜ਼ ਡਿਜ਼ਾਈਨ ਕਰਨ ਦੇ ਲਈ ਮੇਰੀ ਸਕਰੀਨ ਆ ਰਹੀ ਹੈ ਨਾ?
ਹੂੰ।
ਬਰਾ ਦੇ
ਠੀਕ ਹੈ। ਹੁਣ ਆਹ ਚੀਜ਼ ਡਿਜ਼ਾਈਨ ਕਰਨ ਦੇ ਲਈ ਧਿਆਨ ਨਾਲ ਦੇਖੋ, ਦੇਖ ਰਹੇ ਹੋ ਮਾਰਜਨ ਦੇਖੋ ਬਰਾਬਰ ਦਿੱਤੇ ਹੋਏ ਚਾਰੇ ਪਾਸੇ, ਥੱਲਿਓਂ ਵੀ, ਲੈਫਟ ਤੋਂ ਵੀ, ਰਾਈਟ ਤੋਂ ਵੀ, ਹੈ ਨਾ? ਦੇਖੋ ਸਹੀ ਆ ਰਿਹਾ ਬਿਲਕੁਲ। ਮੈਂ ਹੀ ਕਰਿਆ, ਮੈਂ Photoshop 'ਚ ਗਿਆ, ਮੈਂ ਉਰੇ ਫਾਈਲ 'ਚ ਗਿਆ ਔਰ ਮੈਂ ਨਿਊ ਕ੍ਰੀਏਟ ਕਰਿਆ। ਨਿਊ 'ਚ ਆ ਕੇ ਉਰੇ ਮੈਂ ਕਲਾਸ ਲਿਖਿਆ, ਸਾਈਜ਼ ਉਹੀ ten eighty by ten eighty, ਇਹ ਜਿਹੜਾ ਇੰਸਟਾਗ੍ਰਾਮ ਦਾ ਸਾਈਜ਼ ਆ ਉਹ
ਢਾਈ ਸੌ
ਪੈਰ ਨਹੀਂ ਰੱਖਣੇ ਹੁੰਦੇ।
ਆ, ਸੈਵਨਟੀ ਟੂ ਰੈਜ਼ੋਲੂਸ਼ਨ ਕ੍ਰੀਏਟ ਕਰ ਲਿਆ।
ਉਹ ਤਾਂ ਕੰਡੈਂਸ ਨੇੜੇ ਕਰਕੇ ਲਾ ਲਓ।
ਆਹ ਚੀਜ਼ ਆ ਗਈ ਉਰੇ।
ਜੇ ਪੈਰ ਤੇ ਵੱਜਣਾ ਸਾਰਾ
ਠੀਕ ਹੈ।
ਮਤਲਬ ਸਾਰੇ ਪਾਸੇ ਲੱਗੇ
ਹੁਣ ਇਹ ਤੋਂ ਬਾਅਦ ਸਾਰਿਆਂ ਨੂੰ ਪਹਿਲਾਂ ਇਹਦੇ 'ਚ ਆਪਾਂ ਮਾਰਜਨ ਲਾਉਣੇ ਆ। ਮੈਨਿਊ ਬਾਰ 'ਚ ਉੱਪਰਲੀ ਸਾਈਡ 'ਤੇ ਆਪਾਂ ਵਿਊ 'ਚ ਜਾਣਾ, ਵਿਊ 'ਚ ਨਿਊ ਗਾਈਡਸ ਲੇਆਊਟ, ਇੱਥੋਂ ਮਾਰਜਨ ਔਨ ਕਰ ਲੈਣੇ।
ਤੇਰੇ ਨਾਲ
ਕਈ ਵਾਰੀ ਕਾਲਮ ਔਨ ਹੁੰਦੇ ਆ, ਕਾਲਮ ਆਫ ਕਰ ਦਿਓ।
ਇਹ ਵੀ ਲਿਆ
ਰੋਜ਼ ਚਾਹੀਦੀਆਂ ਨੇ, ਰੋਜ਼ ਔਨ ਕਰ ਸਕਦੇ ਹੋ, ਆਫ ਕਰ ਦਿਓ, ਪਰ ਆਪਾਂ ਨੂੰ ਚਾਹੀਦਾ ਸਿਰਫ ਮਾਰਜਨ। ਠੀਕ ਹੈ। ਫਿਰ ਆਪਾਂ ਇੱਥੇ ਮਾਰਜਨ ਦਾ ਸਾਈਜ਼ ਵੀ ਦੇ ਸਕਦੇ ਹਾਂ, ਜਿਵੇਂ ਇੱਥੇ ਫੋਰਟੀ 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 ਦਿੱਤਾ ਹੈ। ਤੁਸੀਂ ਅਗਰ ਚਾਹੀਦਾ ਤੁਹਾਨੂੰ ਫਿਫਟੀ ਪਿਕਸਲ ਚਾਹੀਦਾ, ਪੀ ਐਕਸ ਮਤਲਬ ਪਿਕਸਲ, ਇਹ ਚਾਹੀਦਾ ਫਿਫਟੀ ਫਿਫਟੀ ਕਰ ਦਿਓ ਸਾਰਿਆਂ 'ਚ ਹੀ ਚਾਹੇ।
ਹਾਂ ਓਏ, ਕਿੱਥੇ ਨਹਿਰ ਚ ਉਹਨਾਂ ਤੇ ਸੀ?
ਰਸਤੇ
ਠੀਕ ਹੈ, ਓਕੇ ਕਰ ਦਿਓ। ਆਹ ਦੇਖੋ ਮਾਰਜਨ ਲੱਗ ਗਏ। ਹੁਣ ਜੋ ਵੀ ਕੰਟੈਂਟ, ਜੋ ਵੀ ਚੀਜ਼ਾਂ ਮੈਂ ਰੱਖੂੰਗਾ, ਜਿਵੇਂ ਟੈਕਸਟ, ਲੋਗੋ ਵਗੈਰਾ, ਸਾਰਾ ਮਾਰਜਨ ਦੇ ਅੰਦਰ ਅੰਦਰ ਰੱਖੂੰਗਾ, ਤਾਂ ਆਪਾਂ ਨੇ ਨਾ ਆਹ ਸਪੇਸ ਆ ਜਿਹੜੀ ਇਕੁਅਲ ਰਹੂਗੀ, ਇੱਥੋਂ ਵੀ, ਇੱਥੋਂ ਵੀ ਅਤੇ ਥੱਲਿਓਂ ਵੀ। ਸਮਝ ਰਹੇ ਹੋ ਗੱਲ?
ਜਾਂਦਾ ਸਾਰਾ ਰਹਿੰਦਾ ਰਿਹਾ
ਇਹ ਚੀਜ਼ ਹੋ ਜਾਂਦੀ ਹੈ।
ਸਾਰਾ ਆਪਦਾ
ਉਦੋਂ ਬਾਅਦ ਫਿਰ ਆਪਾਂ ਦੇਖਣਾ, ਦੇਖੋ ਧਿਆਨ ਨਾਲ ਦੇਖੋ, ਪਿੱਛੇ ਨਾ ਇੱਕ ਟੈਕਸਚਰ ਜਿਹਾ ਆ ਰਿਹਾ, ਦੇਖੋ ਇਹਦਾ ਪੇਪਰ ਟੈਕਸਚਰ ਜਿਹਾ ਲੱਗ ਰਿਹਾ, ਜਿਵੇਂ ਪੇਪਰ ਦੇ ਉੱਪਰ ਇਹ ਕ੍ਰੀਏਟਿਵ ਬਣਿਆ ਹੁੰਦਾ।
ਕਿੱਥੇ ਆਏ ਜੰਮੂ?
ਆਹ ਦੇਖੋ ਪੇਪਰ ਜਿਹਾ ਇਫੈਕਟ ਆ ਰਿਹਾ।
ਜੰਮੂ ਤੋਂ
ਨਹੀਂ, ਤੁਸੀਂ ਕਿੱਥੇ ਗਏ?
ਇਹ ਕਿਵੇਂ ਲੈ ਕੇ ਆਉਣਾ? ਇੱਥੇ ਆਪਾਂ ਗੂਗਲ ਕਰ ਸਕਦੇ ਹਾਂ, ਆਪਾਂ ਨੂੰ ਪਤਾ ਹੋਵੇ ਕੀ ਚੀਜ਼ ਆ ਉਹ ਇਫੈਕਟ ਨਾ ਪੇਪਰ ਦਾ ਥੋੜ੍ਹਾ ਜਿਹਾ ਪੇਪਰ ਟੈਕਸਚਰ।
ਲੇਕ ਦਾ
ਆਹ ਦੇਖੋ ਪੇਪਰ ਟੈਕਸਚਰ ਲੈ ਲਿਆ ਆਪਾਂ, ਆਪਾਂ ਇਹਨੂੰ ਕਰਿਆ ਕਾਪੀ,
ਇੰਸਟਾਗ੍ਰਾਮ ਤੇ
ਅੰਨੇ ਵਾਲਾ
ਇੱਥੇ ਕਰ ਦਿੰਦੇ ਆਪਾਂ ਪੇਸਟ।
ਦੇਖ ਲਓ।
ਠੀਕ ਹੈ, ਕੰਟਰੋਲ ਟੀ ਟਰਾਂਸਫਾਰਮ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਸਕੇਲ ਕਰ ਲੈਂਦੇ ਹਾਂ,
ਮੈਨੂੰ ਤਾਂ ਦੇਖਿਆ ਹੀ
ਅਪਲਾਈ ਕਰ ਦਿੰਦੇ ਹਾਂ। ਠੀਕ ਹੈ ਜੀ। ਓਪੈਸਿਟੀ ਘੱਟ ਕਰ ਲਓ, ਜਿੰਨਾ ਕੁ ਹਲਕਾ ਜਿਹਾ ਚਾਹੀਦਾ ਮੈਨੂੰ, ਹਲਕਾ ਜਿਹਾ ਹੀ ਚਾਹੀਦਾ ਵੀ ਹਲਕਾ ਜਿਹਾ ਟੈਕਸਚਰ ਆਵੇ। ਲਓ ਇੰਨੀ ਓਪੈਸਿਟੀ ਡਾਊਨ ਕਰ ਲਈ।
ਕਹਿੰਦਾ ਇੱਥੇ ਕੈਪਟ ਚਲਾ ਕੇ ਕਹਿੰਦਾ
ਇੱਥੋਂ ਪ੍ਰੋਪਰਟੀਜ਼ ਹੁੰਦੀਆਂ ਓਪੈਸਿਟੀ ਵਾਲੀਆਂ, ਮੈਂ ਆਹ ਕਲੋਜ਼ ਕਰ ਦਿੰਦਾ। ਚਲੋ ਆਹ ਦੇਖੋ ਇੱਥੇ ਆ ਰਹੀ ਹੈ ਨਾ, ਲੇਅਰ ਸਿਲੈਕਟ ਕਰਕੇ ਓਪੈਸਿਟੀ ਵਾਲੀਆਂ ਆਪਸ਼ਨ ਆਉਂਦੇ ਆਪਣੇ ਕੋਲ।
ਮੇਰੇ ਕੋਲ ਆਈਫੋਨ ਆ ਯਾਰ, ਇਹ ਤੇ ਚੱਕਦਾ ਸਾਰਾ।
ਠੀਕ ਹੈ, ਇਹ ਆਪਾਂ ਇੱਥੋਂ ਯੂਜ਼ ਕਰ ਸਕਦੇ ਹਾਂ ਕਿੰਨੀ ਓਪੈਸਿਟੀ ਆ। ਦੇਖੋ ਜ਼ੀਰੋ ਕਰਤੀ ਮੈਂ, ਵਧਾਊਂਗਾ ਥੋੜ੍ਹੀ ਜਿਹੀ ਤਾਂ ਉਨਾ ਆਊਗਾ,
ਕਹਿੰਦਾ ਤੁਸੀਂ ਕੈਪ
ਕੈਪ ਕੱਟ ਕੇ ਹੁਣ ਪਹਿਲਾਂ ਵੀ ਬਣਾਉਂਦਾ ਆਈਫੋਨ ਬਣਾਉਂਦਾ।
ਜਿੰਨੀ ਚਾਹੀਦੀ ਹੈ ਉਨੀ ਰੱਖੋ, ਇੰਨਾ ਚਾਹੀਦਾ। ਠੀਕ ਹੈ, ਉਦੋਂ ਬਾਅਦ ਧਿਆਨ ਨਾਲ ਦੇਖੋ ਹੁਣ ਆਹ ਕੀ ਬਣਿਆ ਹੋਇਆ, ਆਹ ਮੈਨੂੰ ਦੱਸੋ ਇਹ ਕੀ ਹੈ? ਰੈਕਟੈਂਗਲ ਆ।
ਰੈਕਟੈਂਗਲ ਨੂੰ ਨਾ ਸਾਈਡ ਤੋਂ ਰਾਊਂਡ ਕਰਿਆ ਹੋਇਆ ਇੱਕ ਸਾਈਡ ਤੋਂ, ਇਹ ਕਿਵੇਂ ਕਰਾਂਗੇ ਆਪਾਂ? ਹੁਣ ਰੈਕਟੈਂਗਲ ਟੂਲ ਸਮਝਦੇ ਹਾਂ ਆਪਾਂ। ਰੈਕਟੈਂਗਲ ਟੂਲ ਲਿਆ ਆਪਾਂ, ਇੱਥੇ ਮੈਂ ਡਰਾਅ ਕਰਿਆ ਇੱਦਾਂ ਰੈਕਟੈਂਗਲ ਇੱਦਾਂ ਕਰਕੇ। ਫਿਰ ਮੈਂ ਮੂਵ ਟੂਲ ਤੁਹਾਨੂੰ ਦੱਸਿਆ ਸੀ ਕੀ ਪ੍ਰੋਪਰਟੀਜ਼ ਆ ਵੀ ਮੂਵ ਕਰ ਦਿੰਦਾ ਨਾ ਚੀਜ਼ਾਂ ਨੂੰ। ਤੇ ਇਹ 'ਚ ਆਪਾਂ ਰੈਕਟੈਂਗਲ 'ਚ ਕਲਰ ਕਰ ਲਈਏ, ਦਿਖ ਨਹੀਂ ਰਿਹਾ ਆਪਾਂ ਨੂੰ। ਰੈਕਟੈਂਗਲ 'ਚ ਆਪਾਂ ਕਲਰ ਕਰ ਲੈਂਦੇ ਹਾਂ, ਸਟ੍ਰੋਕ ਕਲਰ ਕਰ ਲੈਂਦਾ ਔਰੇਂਜ ਹੀ, ਹਾਂ ਔਰੇਂਜ ਸਟ੍ਰੋਕ ਕਲਰ ਕਰ ਲਿਆ ਮੈਂ। ਇਹਨੂੰ ਮੂਵ ਕਰਕੇ ਮੈਂ ਇੱਥੇ ਰੱਖ ਰਿਹਾ, ਜਿਵੇਂ ਮੈਨੂੰ ਉਰੇ ਜੇ ਚਾਹੀਦਾ
ਜੇ ਟਾਈਮ ਵਗੈਰਾ ਹੁੰਦਾ ਕੋਈ ਟਾਈਮ ਵੀ ਹੁੰਦਾ, ਉਹ ਕਿਹੜੇ ਹੁੰਦਾ
ਇੰਨੇ ਏਰੀਏ 'ਚ,
ਉਹਨਾਂ ਨੂੰ ਵੀ
ਇਹ ਤੋਂ
ਠੀਕ ਹੈ। ਹੁਣ ਇਹਦੇ 'ਚ ਕੀ ਹੈ ਕਿ ਆਹ ਪਾਰਟ ਰਾਊਂਡ ਕਰਨਾ, ਤਾਂ ਰੈਕਟੈਂਗਲ ਦੀ ਪ੍ਰੋਪਰਟੀਜ਼ ਦੇਖੋ ਕੀ ਕੀ ਹੁੰਦੀਆਂ।
ਕੱਲ੍ਹ ਹੁੰਦਾ, ਇਹ ਆਪਾਂ ਕੱਲ੍ਹ ਰੈਡੀ ਕਰਨ ਲਾਇਆ
ਸਾਰਿਆਂ ਨਾਲੋਂ ਪਹਿਲੀ ਪ੍ਰੋਪਰਟੀਜ਼ ਆ ਵੀ ਰੈਕਟੈਂਗਲ ਜਿਹੜਾ ਬਣਾਉਣਾ ਆਪਾਂ ਉਹਦਾ ਕੀ ਬਣਾਉਣਾ, ਸ਼ੇਪ ਬਣਾਉਣੀ ਆ, ਪਾਥ ਬਣਾਉਣੀ ਆ, ਵੀ ਪਿਕਸਲਸ ਬਣਾਉਣੇ।
ਪੇਪਰ
ਇਹ ਕੀ ਕਰਦਾ, ਇਹ ਅੱਡ ਅੱਡ ਸਿਲੈਕਸ਼ਨ, ਅੱਡ ਅੱਡ ਟੂਲਸ ਨੇ। ਇਹ ਸ਼ੇਪ ਬਣਾਈ ਹੈ ਇਸ ਟਾਈਮ। ਸ਼ੇਪ ਦੇ ਨਾਲ ਕੀ ਆਉਂਦਾ, ਦੇਖੋ ਛੋਟਾ ਜਿਹਾ ਆਈਕਨ ਆਉਂਦਾ, ਧਿਆਨ ਨਾਲ ਦੇਖੋ। ਮੈਂ ਤੁਹਾਨੂੰ ਉਦੋਂ ਦੱਸਿਆ ਸੀ ਨਾ ਇੱਕ ਰਾਸਟਰਾਈਜ਼ ਲੇਅਰ ਹੁੰਦੀ ਆ, ਇੱਕ ਰਾਈਟ ਕਲਿੱਕ ਕਰਕੇ ਮੈਨੂੰ ਸਮਾਰਟ ਆਬਜੈਕਟ ਕਰ ਦਿੰਦਾ, ਇੱਕ ਸਮਾਰਟ ਆਬਜੈਕਟ ਹੁੰਦੀ ਹੈ ਨਾ ਜਿਹੜੀ ਮੈਂ ਤੁਹਾਨੂੰ ਦੱਸੀ ਸੀਗੀ। ਮੈਨੂੰ ਫਿਰ ਕੀ ਕਰਤਾ ਸੀ, ਇੱਦਾਂ ਰਾਈਟ ਕਲਿੱਕ ਕਰਕੇ ਰਾਸਟਰਾਈਜ਼ ਕਰਤਾ ਸੀ ਨਾ ਇਹਨੂੰ ਇੱਦਾਂ ਕਰਕੇ। ਇੱਦਾਂ ਹੀ ਆਪਣੇ ਕੋਲੇ ਇੱਕ ਸ਼ੇਪ ਲੇਅਰ ਆਉਂਦੀ ਹੈ, ਦੇਖੋ ਇਹਦਾ ਆਈਕਨ ਅੱਡ ਆਉਂਦਾ, ਦੇਖ ਰਹੇ ਹੋ। ਸ਼ੇਪ ਆਈਕਨ 'ਚ ਕੀ ਹੈ ਇਹੋ ਜਿਹਾ ਜਿਹੜਾ ਇਹਨਾਂ ਦੋਨਾਂ 'ਚ ਨਹੀਂ ਹੈਗਾ, ਸਮਾਰਟ ਆਬਜੈਕਟ ਤੇ ਰਾਸਟਰਾਈਜ਼? ਇਹ ਸਮਝੀਏ ਆਪਾਂ ਪਹਿਲਾਂ।
ਜਦੋਂ ਸਾਰੇ ਕੰਮ ਕਰ
ਇਹ ਸਮਝਣ ਲਈ ਆਪਾਂ ਨੂੰ ਮੈਂ ਤੁਹਾਨੂੰ ਇੱਕ ਰੈਕਟੈਂਗਲ ਬਣਾਉਣਾ ਅੱਡ ਤੋਂ, ਤੁਹਾਨੂੰ ਪ੍ਰੋਪਰ ਸਮਝਾਉਣਾ ਉਹ ਚੀਜ਼ ਕੀ ਹੈ। ਜਿਵੇਂ ਇੱਥੇ ਮੈਂ ਕਲਰ ਕਰ ਲਿਆ ਰੈੱਡ, ਇਹਦੇ 'ਚ
ਤੇ
ਇਹਦੇ 'ਚ ਤਾਂ ਬੰਦ ਹੀ ਰੱਖਦੇ, ਨਵਾਂ ਬਣਾਉਂਦੇ ਹਾਂ। ਇਹਦੇ 'ਚ ਆਪਾਂ ਚੇਂਜ ਕਰਦੇ ਹਾਂ ਰੈੱਡ ਕਲਰ, ਠੀਕ ਹੈ। ਆਹ ਲਿਆ ਆਪਾਂ। ਹੁਣ ਦੇਖੋ ਇਹ ਸ਼ੇਪ ਟੂਲ ਆ, ਮੈਨੂੰ ਕਾਪੀ ਕਰ ਲਿਆ ਮੂਵ ਟੂਲ ਦਾ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਲਟ ਹੋਲਡ ਕਰਕੇ ਜਦੋਂ ਮੂਵ ਕਰਦੇ ਹਾਂ ਕਾਪੀ ਹੋ ਜਾਂਦੀ ਹੈ ਚੀਜ਼। ਕਾਪੀ ਕਰ ਲਈ ਮੈਂ ਸ਼ੇਪ, ਸੇਮ ਸ਼ੇਪ ਮੈਂ ਇੱਕ ਵਾਰੀ ਹੋਰ ਕਾਪੀ ਕਰ ਲਈ, ਤਿੰਨ ਕਾਪੀ ਕਰ ਲਈਆਂ ਮੈਂ। ਹੁਣ ਤਿੰਨਾਂ 'ਤੇ ਦੇਖੋ ਸੇਮ ਆਈਕਨ ਆ ਰਿਹਾ, ਸ਼ੇਪ ਆਈਕਨ। ਮੈਂ ਇਹਨੂੰ ਸਿਲੈਕਟ ਕਰਦਾ ਸ਼ੇਪ ਲੇਅਰ ਨੂੰ, ਰਾਈਟ ਕਲਿੱਕ ਕਰਦਾ, ਮੈਂ ਇਹਨੂੰ ਕੀ ਕਰਤਾ, ਕਨਵਰਟ ਟੂ ਸਮਾਰਟ ਆਬਜੈਕਟ ਕਰਤਾ।
ਉਹਨਾਂ ਦਾ ਚਲਾਇਆ ਹੀ ਨਹੀਂ ਕੈਮਰਾ।
ਹੁਣ ਦੇਖੋ ਆਈਕਨ ਚੇਂਜ ਹੋ ਗਿਆ ਉਰੇ।
ਮੈਂ
ਆਹ ਸ਼ੇਪ ਆਈਕਨ ਆ, ਆਹ ਸ਼ੇਪ ਆਈਕਨ ਆਹ ਸਮਾਰਟ ਆਬਜੈਕਟ ਆਈਕਨ।
ਲਾ ਕੇ ਗਿਆ।
ਮੈਂ ਦੂਜੇ 'ਤੇ ਗਿਆ, ਰਾਈਟ ਕਲਿੱਕ ਕਰਿਆ, ਮੈਂ ਇਹਨੂੰ ਰਾਸਟਰਾਈਜ਼ ਲੇਅਰ ਕਰਤਾ, ਇਹਦੇ 'ਤੇ ਕੋਈ ਆਈਕਨ ਹੀ ਹੈ ਨਹੀਂ, ਉੱਡ ਗਿਆ। ਹੁਣ ਇਹਨਾਂ ਤਿੰਨਾਂ 'ਚ ਡਿਫਰੈਂਸ ਦੇਖੋ ਕੀ ਆ। ਜਿਹੜਾ ਸਮਾਰਟ ਆਬਜੈਕਟ ਆ, ਮੈਂ ਇਹਦੇ 'ਚ ਗਿਆ ਅਤੇ ਮੈਂ ਨਾ ਸਮਾਰਟ ਆਬਜੈਕਟ ਵਾਲੀ ਲੇਅਰ ਕਿਹੜੀ ਆ ਹਾਈਡ ਕਰਕੇ ਦੇਖੋ, ਆਹ ਉੱਪਰਲੀ ਸਾਰਿਆਂ ਨਾਲੋਂ ਟੋਪ ਵਾਲੀ ਲੇਅਰ ਸਮਾਰਟ ਆਬਜੈਕਟ ਦੀ ਆ। ਮੈਂ ਕੀ ਕਰਿਆ, ਮੈਂ ਨਾ ਇੱਥੋਂ ਸ਼ੇਪ ਟੂਲ ਲਿਆ, ਸ਼ੇਪ ਟੂਲ ਲੈ ਕੇ ਦੇਖੋ ਜਦੋਂ ਮੈਨੂੰ ਸਿਲੈਕਟ ਵਗੈਰਾ ਕਰ ਰਿਹਾ ਕੁਛ ਨਹੀਂ ਆ ਰਿਹਾ, ਦੇਖੋ ਆ ਰਿਹਾ ਕੁਛ ਨਹੀਂ ਆ ਰਿਹਾ। ਪਰ ਜਦੋਂ ਮੈਂ ਸ਼ੇਪ ਟੂਲ ਲੈ ਕੇ ਲੇਅਰ ਸ਼ੇਪ ਵਾਲੀ ਸਿਲੈਕਟ ਕਰਦਾ ਤਾਂ ਦੇਖੋ ਆਹ ਪ੍ਰੋਪਰਟੀਜ਼ ਆਉਣ ਲੱਗ ਗਈਆਂ ਆ, ਦੇਖੋ ਡੋਟ ਜੇ ਆ ਗਏ। ਇਹਦੇ ਨਾਲ ਮੈਨੂੰ ਐ ਰਾਊਂਡ ਕਰਵ ਕਰ ਸਕਦਾ ਇੱਦਾਂ, ਉੱਪਰਲੀ ਨੂੰ ਨਹੀਂ ਕਰ ਸਕਦਾ ਮੈਂ ਸਮਾਰਟ ਆਬਜੈਕਟ ਵਾਲੀ ਨੂੰ।
ਠੀਕ ਹੈ, ਸਮਝ ਗੱਲ? ਇਦਾਂ ਹੀ ਰਾਸਟਰਾਈਜ਼ ਵਾਲੀ 'ਚ ਮੈਂ ਗਿਆ, ਮੈਂ ਸ਼ੇਪ ਟੂਲ ਗਿਆ, ਦੇਖੋ ਕੁਛ ਨਹੀਂ ਆ ਰਿਹਾ ਇਹਦੇ ਤੇ ਵੀ, ਇਹ 'ਚ ਵੀ ਨਹੀਂ ਮੈਂ ਕੁਛ ਵੀ ਚੇਂਜਸ ਕਰ ਸਕਦਾ। ਤਾਂ ਕੋਈ ਵੀ ਮੋਡੀਫਿਕੇਸ਼ਨ ਕਰਨੀ ਹੈ ਨਾ ਸ਼ੇਪ ਦੀ, ਤਾਂ ਸ਼ੇਪ ਲੇਅਰ ਹੋਣੀ ਚਾਹੀਦੀ ਆ ਉਹ ਇੱਥੇ ਸ਼ੇਪ ਲੇਅਰ, ਤੇ ਉਹਦੇ 'ਚ ਆਪਾਂ ਜਦੋਂ ਮਰਜ਼ੀ ਮੋਡੀਫਿਕੇਸ਼ਨ ਕਰ ਸਕਦੇ ਹਾਂ, ਐਂ ਵੀ ਕਰ ਸਕਦੇ ਹਾਂ।
ਜਿੱਤਿਆ ਹੋਇਆ ਹਨਾ ਸੌ
ਤੇ ਇਹਨੂੰ ਆਪਾਂ ਇੱਥੇ ਆਪਣੇ ਕੋਲ ਹੁੰਦਾ ਡਾਇਰੈਕਟ ਸਿਲੈਕਸ਼ਨ ਟੂਲ ਇੱਕ, ਇਹ ਟੂਲ ਦੇ ਨਾਲ ਵੀ ਆਪਾਂ ਮੋਡੀਫਾਈ ਕਰ ਸਕਦੇ ਹਾਂ ਸ਼ੇਪ ਨੂੰ। ਇਦਾਂ ਕਰਕੇ ਯੈਸ ਕਰਿਆ, ਮੋਡੀਫਾਈ ਹੋ ਗਈ।
ਇਵੈਂਟ ਹੁੰਦੇ ਆ ਨਾ
ਪਰ ਇਹ ਸਮਾਰਟ ਆਬਜੈਕਟ 'ਚ ਨਹੀਂ ਮੈਂ ਕਰ ਸਕਦਾ, ਨਾ ਮੈਂ ਰਾਸਟਰਾਈਜ਼ 'ਚ ਕਰ ਸਕਦਾ।
ਸਕੁਐਟ ਚ
ਇਹ ਸਿਰਫ ਸ਼ੇਪ ਟੂਲ 'ਚ ਹੀ ਹੋਊਗਾ, ਸ਼ੇਪ ਲੇਅਰ 'ਚ ਹੀ ਹੋਊਗਾ, ਸ਼ੇਪ ਟੂਲ ਦੇ ਨਾਲ ਹੀ ਹੋਊਗਾ, ਡਾਇਰੈਕਟ ਸਿਲੈਕਸ਼ਨ ਟੂਲ ਦੇ ਨਾਲ ਹੋਊਗਾ।
ਉਹਨੂੰ ਪੋਜੀਸ਼ਨ ਦੇ
ਸਮਝ ਰਹੇ ਹੋ ਗੱਲ? ਠੀਕ ਹੈ, ਅੰਡੂ ਕਰਦੇ ਹਾਂ ਆਪਾਂ ਇਹਨੂੰ, ਇਹਦੇ ਰੱਖਦੇ। ਹੁਣ ਸਮਾਰਟ ਆਬਜੈਕਟ ਦਾ ਕੀ ਫਾਇਦਾ ਤੇ ਰਾਸਟਰਾਈਜ਼ ਦਾ, ਇਹਨਾਂ ਦੋਨਾਂ 'ਚ ਕੀ ਡਿਫਰੈਂਸ ਹੈ? ਵੀ ਸੇਮ ਹੀ ਕੰਮ ਕਰ ਰਹੇ ਨਾ, ਵੀ ਦੋਨਾਂ ਤੇ ਕੰਮ ਹੀ ਨਹੀਂ ਕਰ ਰਿਹਾ ਕੁਛ। ਹੁਣ ਜਿਹੜੀ ਰਾਸਟਰਾਈਜ਼ ਆ, ਰਾਸਟਰਾਈਜ਼ ਲੇਅਰ ਨੂੰ ਮੈਂ ਸਿਲੈਕਸ਼ਨ ਕਰ ਸਕਦਾ। ਜਿਵੇਂ ਮੈਂ ਸਿਲੈਕਸ਼ਨ ਕਰੀ ਰਾਸਟਰਾਈਜ਼ ਲੇਅਰ ਦੀ, ਇੱਦਾਂ ਕਰਕੇ ਮੈਂ ਇਹਨੂੰ ਡਿਲੀਟ ਕਰਤਾ, ਦੇਖੋ ਈਜ਼ੀਲੀ ਡਿਲੀਟ ਹੋ ਗਿਆ। ਕੰਟਰੋਲ ਡੀ ਕਰ ਦਿੰਦਾ ਮੈਂ, ਡੀਸਲੈਕਟ ਕਰਨਾ, ਦੇਖੋ ਡਿਲੀਟ ਹੋ ਗਿਆ ਨਾ। ਇਹੀ ਅਗਰ ਮੈਂ ਸਿਲੈਕਸ਼ਨ ਬਣਾਵਾਂ ਸਮਾਰਟ ਆਬਜੈਕਟ ਵਾਲੀ ਤੇ, ਤੇ ਮੈਂ ਸਿਲੈਕਟ ਕਰਿਆ, ਮੈਂ ਚੋਂ ਡਿਲੀਟ ਕਰਿਆ, ਦੇਖੋ ਡਿਲੀਟ ਨਹੀਂ ਕਰ ਰਿਹਾ ਉਹ, ਦੇਖ ਰਹੇ ਹੋ, ਵਾਰਨਿੰਗ ਦੇ ਰਿਹਾ।
ਸਵਾਦ।
ਇਹ 'ਚੋਂ ਮੈਂ ਡਿਲੀਟ ਨਹੀਂ ਕਰ ਸਕਦਾ। ਸਮਾਰਟ ਆਬਜੈਕਟ ਦਾ ਪਰ ਫਾਇਦਾ ਕੀ ਆ? ਇਹਦਾ ਤਾਂ ਫਾਇਦਾ ਪਤਾ ਲੱਗ ਗਿਆ ਆਪਾਂ ਨੂੰ ਸ਼ੇਪ ਟੂਲ ਦਾ ਵੀ। ਇਹਦੇ 'ਚ ਆਪਾਂ ਮੋਡੀਫਿਕੇਸ਼ਨ ਕਰ ਸਕਦੇ ਹਾਂ, ਸ਼ੇਪ ਟੂਲ ਲੈ ਕੇ, ਡਾਇਰੈਕਟ ਸਿਲੈਕਸ਼ਨ ਟੂਲ ਲੈ ਕੇ ਮੋਡੀਫਿਕੇਸ਼ਨ ਕਰੋ, ਜਿਵੇਂ ਮਰਜ਼ੀ ਮੋਡੀਫਿਕੇਸ਼ਨ ਕਰ ਲਓ ਇਹਦੇ ਅੰਦਰ, ਠੀਕ ਹੈ। ਪਰ ਜਦੋਂ ਆਪਾਂ ਸਮਾਰਟ ਆਬਜੈਕਟ 'ਚ ਆਉਂਦੇ ਹਾਂ, ਇਹਦੇ 'ਚ ਨਾ ਆਪਾਂ ਸਿਲੈਕਸ਼ਨ ਨਾਲ ਡਿਲੀਟ ਕਰ ਪਾ ਰਹੇ ਹਾਂ ਕੋਈ ਚੀਜ਼ ਨੂੰ, ਹੈ ਨਾ, ਕੁਛ ਨਹੀਂ ਕਰ ਪਾ ਰਹੇ। ਰਾਸਟਰਾਈਜ਼ ਦਾ ਫਾਇਦਾ ਕੀ ਹੈ? ਇਹਦੇ 'ਚ ਆਪਾਂ ਜਿਵੇਂ ਮਰਜ਼ੀ ਸਿਲੈਕਸ਼ਨ ਕਰਕੇ ਡਿਲੀਟ ਵੀ ਕਰ ਸਕਦੇ ਹਾਂ। ਜਿਵੇਂ ਇਹਦੇ ਵਿਚਾਲੇ ਇੱਦਾਂ ਸਿਲੈਕਸ਼ਨ ਕਰੀ, ਇਹਨੂੰ ਡਿਲੀਟ ਕਰਿਆ, ਦੇਖੋ ਵਿਚਾਲੇ ਉਹਦੇ ਕਟਿੰਗ ਹੋ ਗਈ, ਹੈ ਨਾ। ਕਿੰਨਾ ਈਜ਼ੀ ਇਹਦੇ 'ਚ ਕਟਿੰਗ ਵਗੈਰਾ ਕਰਨਾ। ਹੁਣ ਸਮਾਰਟ ਆਬਜੈਕਟ ਦਾ ਫਾਇਦਾ ਦੇਖੋ ਕੀ ਹੈ, ਇਹਦੇ 'ਚ ਆਪਾਂ ਕਰ ਸਕਦੇ ਹਾਂ ਸ਼ੇਪ ਟੂਲ ਵਾਲੇ ਕੰਮ ਵੀ। ਕਿਵੇਂ ਕਰ ਸਕਦੇ ਹਾਂ ਇਹ? ਜਦੋਂ ਮੈਨੂੰ ਸਮਾਰਟ ਆਬਜੈਕਟ ਕਰਿਆ, ਉਰੇ ਤਾਂ ਮੈਂ ਚੇਂਜ ਨਹੀਂ ਕਰ ਪਾ ਰਿਹਾ ਰੈਕਟੈਂਗਲ ਨੂੰ, ਨਾ ਮੈਂ ਉਹਦੀ ਕੋਈ ਮੋਡੀਫਿਕੇਸ਼ਨ ਕਰ ਪਾ ਰਿਹਾ। ਪਰ ਜਦੋਂ ਮੈਂ ਸਮਾਰਟ ਆਬਜੈਕਟ ਦੇ ਉੱਪਰ ਡਬਲ ਕਲਿੱਕ ਕਰਿਆ ਇੱਦਾਂ ਕਰਕੇ, ਇੱਕ ਨਵੀਂ ਫਾਈਲ ਖੁੱਲ੍ਹ ਗਈ। ਦੇਖੋ ਇੱਕ ਫਾਈਲ ਆ ਪਈ ਆ ਆਪਣੀ ਜਿਹੜੀ ਮੇਨ ਫਾਈਲ ਆ। ਜਦੋਂ ਮੈਂ ਸਮਾਰਟ ਆਬਜੈਕਟ 'ਤੇ ਡਬਲ ਕਲਿੱਕ ਕਰਿਆ, ਉਹਨੇ ਇੱਕ ਹੋਰ ਫਾਈਲ ਓਪਨ ਕਰਤੀ ਜਿਹਦੇ 'ਚ ਰੈਕਟੈਂਗਲ ਪਿਆ ਵਾ, ਤਾਂ ਉਹਦੇ ਅੰਦਰ ਵੀ ਲੇਅਰ ਪਈ ਹੈ ਇੱਕ ਸਿੰਗਲ ਲੇਅਰ ਰੈਕਟੈਂਗਲ। ਦੇਖੋ ਆਈ ਆਈਕਨ ਆ ਰਿਹਾ, ਰੈਕਟੈਂਗਲ ਆਈਕਨ ਆ ਰਿਹਾ ਉਹਨੂੰ। ਹੁਣ ਮੈਂ ਇਹਨੂੰ ਮੋਡੀਫਾਈ ਕਰ ਸਕਦਾ ਇਹਦੇ ਅੰਦਰ ਆ ਕੇ, ਇਹਦੇ ਅੰਦਰ ਆ ਕੇ ਜਿਵੇਂ ਮਰਜ਼ੀ ਇਹਨੂੰ ਮੈਂ ਇੱਥੋਂ ਡਬਲ ਕਲਿੱਕ ਕਰਿਆ ਇੱਦਾਂ ਕਰਕੇ, ਇਹਨੂੰ ਮੈਂ ਰਾਊਂਡ ਵੀ ਕਰ ਸਕਦਾ ਇੱਦਾਂ। ਫਿਰ ਮੈਨੂੰ ਕੰਟਰੋਲ ਐਸ ਸੇਵ ਕਰੂੰਗਾ ਇੱਧਰੋਂ, ਆਪਣੀ ਮੇਨ ਫਾਈਲ 'ਤੇ ਚੇਂਜਿਸ ਹੋ ਜਾਣਗੇ। ਉਹ ਦੇਖੋ ਹੋ ਗਿਆ ਨਾ ਚੇਂਜਿਸ, ਸਮਝ ਆਈ ਗੱਲ? ਆਹ ਚੀਜ਼ ਆ ਜਾਂਦੀ ਹੈ ਇੱਥੇ ਸਮਾਰਟ ਆਬਜੈਕਟ। ਸਮਾਰਟ ਆਬਜੈਕਟ ਦੇ ਹੋਰ ਵੀ ਫਾਇਦੇ, ਅੰਡੂ ਕਰ ਲੈਂਦੇ ਇਹਨੂੰ ਆਪਾਂ। ਹੋਰ ਕੀ ਫਾਇਦੇ ਆ? ਹੁਣ ਦੇਖੋ ਮੈਂ ਰਾਸਟਰਾਈਜ਼ ਲੇਅਰ ਨੂੰ ਕੰਟਰੋਲ ਟੀ ਟਰਾਂਸਫਾਰਮ ਕਰਿਆ, ਮੈਂ ਮੈਂ ਸਕੇਲ ਕਰ ਲਿਆ ਇਹਨੂੰ ਇੱਦਾਂ ਕਰਕੇ। ਇਹ ਟਰਾਂਸਫਾਰਮੇਸ਼ਨ ਕਿੱਥੋਂ ਕਰੀ ਮੈਂ? ਜਿਵੇਂ ਮੈਂ ਤੁਹਾਨੂੰ ਇੱਥੋਂ ਦੱਸਿਆ, ਐਡਿਟ 'ਚ ਆ ਕੇ ਫ੍ਰੀ ਟਰਾਂਸਫਾਰਮ, ਮੈਂ ਟਰਾਂਸਫਾਰਮ ਕਰਿਆ ਇੱਦਾਂ ਕਰਕੇ, ਜ਼ੂਮ ਕਰ ਲਿਆ ਇਹਨੂੰ ਪੂਰਾ, ਸਕੇਲ ਕਰ ਲਿਆ।
ਅਪਲਾਈ ਕਰਿਆ। ਧਿਆਨ ਨਾਲ ਦੇਖੋ, ਇਹ ਬਲਰ ਜੀ ਹੋ ਗਈ, ਦੇਖ ਰਹੇ ਹੋ ਇੱਥੋਂ ਸ਼ਾਰਪ ਜੀ ਨਹੀਂ ਰਹੀ ਇਹਦੀ ਵੈਲਿਊ ਆ ਸਟ੍ਰੋਕ ਦੀ। ਪਰ ਇਹੀ ਚੀਜ਼ ਜਦੋਂ ਮੈਂ ਸਮਾਰਟ ਆਬਜੈਕਟ ਤੇ ਕਰਦਾ ਵਾ, ਫਿਰ ਹਜੇ ਵੀ ਉਹ ਹੱਦ ਤੱਕ ਸ਼ਾਰਪ ਪਈ ਆ। ਥੋੜ੍ਹੀ ਹੋਰ ਵੱਡੀ ਕਰ ਦਾਂਗੇ, ਠੀਕ ਹੈ। ਹਜੇ ਵੀ ਦੇਖੋ ਸਾਈਜ਼ ਉਵੇਂ ਹੀ ਪਿਆ ਵਾ, ਵੱਡਾ ਇਹਦੇ ਸਟ੍ਰੋਕ ਦਾ ਸਾਈਜ਼ ਇਹਦਾ ਵੱਧ ਗਿਆ ਸੀ, ਉਹਦਾ ਉਵੇਂ ਹੀ ਪਿਆ। ਅੰਡੂ ਕਰਦੇ ਹਾਂ।
ਹੈ ਬਾਈ
ਇੱਕ ਹੋਰ ਚੀਜ਼ ਆਪਣੇ ਕੋਲੇ, ਆਪਾਂ ਹੀ ਕਰਿਆ, ਆਪਾਂ ਇਹਨੂੰ ਕੰਟਰੋਲ ਟੀ ਟਰਾਂਸਫਾਰਮ ਕਰਿਆ, ਛੋਟਾ ਕਰ ਲਿਆ ਇਹਨੂੰ। ਇਹਨੂੰ ਨਾ ਬਿਲਕੁਲ ਛੋਟਾ ਕਰ ਦਿੰਦਾ ਮੈਂ, ਰਾਸਟਰਾਈਜ਼ ਲੇਅਰ ਹੈ ਇਹ, ਬਿਲਕੁਲ ਛੋਟਾ ਕਰਤਾ ਮੈਂ ਇਹਨੂੰ, ਅਪਲਾਈ ਕਰਤਾ, ਕੰਟਰੋਲ ਟੀ।
ਜੇ ਮਨਾ ਕੋਲਾ ਲੈ ਕੇ
ਮੈਂ ਦੁਬਾਰਾ ਜਦੋਂ ਇਹਨੂੰ ਵੱਡਾ ਕਰਿਆ ਨਾ, ਇਹ ਦੇਖੋ ਇਹ ਹੋਰ ਖਰਾਬ ਹੋ ਗਈ ਬਲਕਿ,
ਮੈਂ ਖਾਂਦਾ ਨਹੀਂ।
ਆਹ ਦੇਖ ਲਓ ਜਮਾਂ ਹੀ ਬਲਰ ਹੋ ਗਈ ਸਟ੍ਰੋਕ ਤਾਂ ਇਹ। ਪਰ ਇਹ ਸਮਾਰਟ ਆਬਜੈਕਟ 'ਚ ਨਹੀਂ ਇੱਦਾਂ ਹੋਊਗਾ। ਜਦੋਂ ਮੈਂ ਇਹਨੂੰ ਕੰਟਰੋਲ ਟੀ ਕਰਿਆ, ਛੋਟਾ ਕਰ ਲਿਆ ਬਿਲਕੁਲ, ਮੈਨੂੰ ਅਪਲਾਈ ਕਰਤਾ, ਮੈਂ ਜੋ ਦੁਬਾਰਾ ਜਦੋਂ ਮਰਜ਼ੀ ਵੱਡਾ ਕਰਾਂ ਇਹਨੂੰ, ਚੁੱਪ, ਠੀਕ ਆ, ਦੇਖੋ ਸਹੀ ਹੋ ਗਿਆ ਨਾ ਇਹ, ਦੇਖੋ ਉਵੇਂ ਹੀ ਹੋ ਗਿਆ ਸਕੇਲ।
ਪੱਗ ਲਿਆ ਸੁੱਕੀ ਯਾਰ। ਮਾੜਾ ਜਿਹਾ ਪੀ ਤਾਂ ਸਹੀ।
ਸਮਾਰਟ ਆਬਜੈਕਟ ਦਾ ਇਹ ਵੀ ਫਾਇਦਾ ਇੱਕ, ਜਦੋਂ ਮਰਜ਼ੀ ਛੋਟਾ ਵੱਡਾ ਕਰ ਸਕਦੇ ਆਪਾਂ ਚੀਜ਼ਾਂ ਨੂੰ। ਚਲੋ ਸਮਾਰਟ ਆਬਜੈਕਟ 'ਤੇ ਥੋੜ੍ਹਾ ਬਹੁਤ ਬਲਰ ਹੋ ਵੀ ਰਿਹਾ ਵਾ, ਹਲਕਾ ਹਲਕਾ ਬਲਰ ਹੋ ਰਿਹਾ ਨਾ ਦੇਖੋ, ਪਰ ਇੰਨਾ ਨਹੀਂ ਹੋ ਰਿਹਾ ਜਿੰਨਾ ਇਹ ਹੋਇਆ ਵਾ, ਹਲਕਾ ਹਲਕਾ ਇਹ ਵੀ ਹੋ ਰਿਹਾ ਬਲਰ। ਪਰ ਜਿਹੜੀ ਆਪਣੀ ਸ਼ੇਪ ਲੇਅਰ ਆ ਉਹ ਤਾਂ ਬਲਰ ਹੁੰਦੀ ਹੀ ਨਹੀਂ, ਉਹਨੂੰ ਜਿੰਨਾ ਮਰਜ਼ੀ ਸਕੇਲ ਕਰੀ ਜਾਵਾਂ ਉਹ ਸ਼ਾਰਪ ਹੀ ਰਹੂਗੀ। ਲਓ ਸ਼ਾਰਪ ਹੀ ਆ, ਉਹਦਾ ਸਾਈਜ਼ ਵੀ ਸਟ੍ਰੋਕ ਦਾ ਉਨਾ ਹੀ ਰਹੂਗਾ, ਦੇਖੋ ਸ਼ਾਰਪ ਆ ਬਿਲਕੁਲ। ਸਮਝ ਰਹੇ ਹੋ? ਸ਼ੇਪ ਨੂੰ ਤਾਂ ਜਿੰਨਾ ਮਰਜ਼ੀ ਮੋਡੀਫਾਈ ਕਰ ਲਓ, ਦਿੱਕਤ ਹੀ ਕੋਈ ਨਹੀਂ, ਇਹਨੂੰ ਜਿੰਨਾ ਮਰਜ਼ੀ ਛੋਟਾ ਕਰ ਲਓ ਉਵੇਂ ਹੀ ਪਈ ਰਹਿਣੀ ਹੈ, ਜਿੰਨਾ ਮਰਜ਼ੀ ਇਹਨੂੰ ਵੱਡਾ ਕਰ ਲਓ ਉਵੇਂ ਹੀ ਪਈ ਰਹਿਣੀ ਹੈ। ਸਮਝ ਗੱਲ ਨੂੰ ਦੋ ਤਿੰਨਾਂ 'ਚ ਡਿਫਰੈਂਸ ਪਤਾ ਲੱਗ ਗਿਆ ਲੇਅਰਸ ਦਾ ਕੀ ਹੈ। ਸਮਾਰਟ ਆਬਜੈਕਟ ਨੂੰ ਆਪਾਂ ਮੋਡੀਫਾਈ ਕਰ ਸਕਦੇ ਹਾਂ ਬਾਅਦ 'ਚੋਂ, ਉਹਦੇ ਅੰਦਰ ਡਬਲ ਕਲਿੱਕ ਕਰਕੇ ਜਿਵੇਂ ਮਰਜ਼ੀ, ਠੀਕ ਹੈ।
ਠੰਡਾ ਵੀ ਹੈ।
ਰਾਸਟਰਾਈਜ਼ ਲੇਅਰ ਨੂੰ ਆਪਾਂ ਐਡਿਟ ਕਰ ਸਕਦੇ ਹਾਂ, ਕੱਟ ਵਗੈਰਾ ਇਰੇਜ਼ ਵਗੈਰਾ ਕਰ ਸਕਦੇ ਹਾਂ। ਜਿਹੜੀ ਆਪਣੀ ਸ਼ੇਪ ਲੇਅਰ ਹੈ, ਸ਼ੇਪ ਲੇਅਰ ਨੂੰ ਮੋਡੀਫਾਈ ਕਰ ਸਕਦੇ ਹਾਂ ਪਾਥ ਦੇ ਨਾਲ। ਆਹ ਇਹਦਾ ਪਾਥ ਹੁੰਦਾ, ਆਹ ਬਲੂ ਲਾਈਨ ਜਿਹੜੀ ਆਪਾਂ ਆਉਂਦੀ ਹੈ ਇਹਦੇ ਆਲੇ ਦੁਆਲੇ, ਇਹਨੂੰ ਪਾਥ ਕਹਿੰਦੇ ਹਾਂ ਆਪਾਂ। ਆਹ ਐਂਕਰ ਪੁਆਇੰਟਸ ਹੁੰਦੇ ਆ, ਐਂਕਰ ਪੁਆਇੰਟਸ ਨੂੰ ਮੂਵ ਕਰਕੇ ਆਪਾਂ ਮੋਡੀਫਾਈ ਕਰ ਸਕਦੇ ਹਾਂ, ਠੀਕ ਹੈ, ਇੱਦਾਂ ਕਰਕੇ, ਸਮਝ ਗੱਲ, ਕਿਉਂਕਿ ਇਹਦੇ 'ਚ ਪਾਥ ਹੁੰਦਾ, ਠੀਕ ਹੈ। ਇੱਦਾਂ ਹੀ ਆਪਾਂ ਜਿਹੜੀ ਹੁਣ ਰੈਕਟੈਂਗਲ ਸਟਾਰਟਿੰਗ 'ਚ ਬਣਾਇਆ ਸੀ ਜਿਹੜਾ, ਇਹ ਇੱਕ ਸ਼ੇਪ ਲੇਅਰ ਆ। ਆਹ ਦੇਖੋ ਸ਼ੇਪ ਆਈਕਨ ਆ, ਤਾਂ ਮੈਂ ਸਾਈਡ ਰਾਊਂਡ ਕਰ ਸਕਦਾ ਸਿੰਪਲੀ। ਮੈਂ ਇੱਥੋਂ ਟੂਲ ਲਿਆ, ਸ਼ੇਪ ਟੂਲ, ਮੈਂ ਆਹ ਪੁਆਇੰਟ ਇਕੱਲਾ ਆਹੀ ਰਾਊਂਡ ਕਰਨਾ, ਮੈਂ ਇੱਥੇ ਡਬਲ ਕਲਿੱਕ ਕਰਿਆ ਅਤੇ ਮੈਨੂੰ ਡਰੈਗ ਕਰਕੇ ਤਾਂ ਰਾਊਂਡ ਕਰ ਲਿਆ। ਲਓ ਆਹ ਹੋ ਗਿਆ ਰਾਊਂਡ, ਈਜ਼ੀਲੀ ਹੋ ਗਿਆ ਨਾ। ਇੱਦਾਂ ਹੀ ਇਹਨੂੰ ਡੁਪਲੀਕੇਟ ਕਰ ਲਓ, ਕੰਟਰੋਲ ਜੇ ਵੀ ਸ਼ੋਰਟਕਟ ਆ ਡੁਪਲੀਕੇਟ ਕਰਨ ਦਾ। ਮੂਵ ਟੂਲ ਦੇ ਨਾਲ ਮੈਂ ਹਲਕਾ ਜਿਹਾ ਮੂਵ ਕਰਿਆ ਤਾਂ ਉਹਨੂੰ ਰੱਖ ਲਿਆ ਇੱਦਾਂ ਕਰਕੇ, ਠੀਕ ਹੈ। ਇਹਦੇ ਅੰਦਰ ਮੈਂ ਫਿਲ ਕਲਰ ਕਰਤਾ, ਇਕੱਲਾ ਫਿਲ ਕਰਿਆ ਔਰੇਂਜ ਅਤੇ ਸਟ੍ਰੋਕ ਬੰਦ ਕਰਤਾ, ਠੀਕ ਹੈ। ਆਹ ਚੀਜ਼ ਆ ਗਈ ਆਪਣੇ ਕੋਲ, ਸਮਝ ਗੱਲ।
ਹਾਂ, ਠੀਕ
ਹੁਣ ਆਪਾਂ ਨੂੰ ਕੋਈ ਕਰੈਕਟਰ ਚਾਹੀਦਾ ਵਾ,
ਹੈਗੀ।
ਲਿਆ ਤਾਂ ਵੀਡੀਓ ਲਿਆਓ ਯਾਰ।
ਜੱਤੀ ਗਿਆ ਲਿਆ ਮੈਂ
ਫਿਰ ਚੁੱਪ ਹੋ ਜਾਓ ਯਾਰ, ਬਾਥਰੂਮ ਦਾ ਗੇਟ ਕੌਣ ਖੋਲ੍ਹ ਕੇ ਆਇਆ?
ਬੰਦ ਕਰਕੇ ਆਈ ਮੈਂ ਤਾਂ।
ਸਮੈਲ ਆਉਣ ਲੱਗ ਗਈ, ਦੇਖ ਤਾਂ ਕੀ ਸੀਨ।
ਜਾ ਕੇ ਦੇਖੋ, ਕੁੰਡੀ ਲੱਗੀ ਹੋਈ ਹੋਊਗੀ।
ਕਿੰਨੇ ਟਾਈਮ ਵਾਸਤੇ ਖੁੱਲੇ?
ਤਾਂ ਹੋ ਗਏ ਵੀ ਪੱਚੀ ਸਾਲ
ਉਹਨੇ ਨੂੰ ਪੰਜ ਮਿੰਟ ਵਾਸਤੇ ਖੁੱਲਿਆ ਹੋਊਗਾ।
ਤੇ ਜਿਹੜਾ ਪਹਿਲਾਂ ਉੱਥੇ ਜਾ ਕੇ ਆਇਆ ਸੀ, ਟੂਟੀ ਬੰਦ ਕਰਕੇ ਨਹੀਂ ਆਇਆ, ਉਹ ਪਾਣੀ ਡੁੱਲੀ ਜਾਂਦਾ ਸੀ ਉਹਦੇ ਚ। ਪਿੱਛੇ ਹੋਏ ਚੱਲ ਹਵਾ ਲੈਣ ਦੇ ਯਾਰ, ਇੱਧਰ ਆ ਜਾ, ਕੰਮ ਕਰ। ਮੈਨੂੰ ਤਾਂ ਬਹੁਤ ਲੱਗਦੀ ਆ।
ਆਈ ਤਾਂ ਜਾਂਦੀ ਹਵਾ ਓਏ, ਇੱਥੇ ਹੀ ਜਾਂਦੀ ਹਵਾ,
ਤੈਨੂੰ ਆਈ ਨਹੀਂ
ਇੰਨੀ ਹਵਾ ਆਈ ਦੇਖੀ।
ਚੁੱਪ ਹੋ ਜਾਓ ਯਾਰ।
ਵੀ ਚੁੱਪ।
ਹੁਣ ਆਪਾਂ ਮਾਡਲ ਲੈ ਲੈਂਦੇ ਹਾਂ, ਆਪਾਂ ਇਹਨੂੰ ਉਹਦੇ ਅੰਦਰ ਰੱਖਣਾ। ਡਾਊਨਲੋਡ ਕਰਦੇ ਇਹਨੂੰ।
ਜੀ ਜੀ ਆਈ ਵੀ ਠੀਕ ਹੈਗੀ ਉਹ ਵੀ।
ਹੁਣ ਇਹਨੂੰ ਵੱਡਾ ਕਰਕੇ ਮੈਂ ਇਹਦੀ ਨਾ ਹਲਕੀ ਜਿਹੀ ਓਪੈਸਿਟੀ ਡਾਊਨ ਕਰ ਲੈਂਦਾ ਵੀ ਮੈਨੂੰ ਦਿਖੇ ਵੀ ਕਿੰਨੇ ਕੁ ਏਰੀਏ 'ਤੇ ਆਪਾਂ ਰੱਖਣਾ ਇਹਨੂੰ।
ਚੱਲ ਚੱਲ, ਲੜੀਦਾ ਨਹੀਂ ਹੁੰਦਾ।
ਜਿਵੇਂ ਨਾ ਅੱਧਾ ਹਲਕਾ ਜਿਹਾ ਬਾਹਰ ਕੱਢਣਾ ਇਹਦਾ ਸਿਰ ਜਿਹਾ, ਜਿਵੇਂ ਐਂ,
ਲੈ
ਠੀਕ ਆ। ਆਹ ਚੀਜ਼ ਆਪਾਂ ਕੱਢਣੀ ਆ ਬਾਹਰ, ਇੱਦਾਂ ਇੱਦਾਂ ਸਿਰ ਜਿਹਾ ਬਾਹਰ ਕੱਢਣਾ ਆਪਾਂ, ਇੰਨਾ ਪਾਰਟ ਇਹਦਾ ਅੰਦਰ ਰੱਖਣਾ ਵਾ। ਐਂ ਕਰਿਆ ਮੈਂ ਅਪਲਾਈ ਇਹਨੂੰ, ਮੈਂ ਇਹਦੀ ਓਪੈਸਿਟੀ ਵੀ ਇਨਕਰੀਜ਼ ਕਰ ਲਈ।
ਬੰਦੀ।
ਹੁਣ ਕਿਵੇਂ ਕਰਨੀ ਆ ਉਹ ਚੀਜ਼, ਧਿਆਨ ਨਾਲ ਦੇਖੋ ਇਹ 'ਚ ਕੀ ਹੋਇਆ ਹੋਇਆ। ਆਹ ਦੇਖੋ, ਕਰੈਕਟਰ ਅੰਦਰ ਆ ਪਰ ਇਹਦਾ ਦੇਖੋ ਹੈੱਡ ਬਾਹਰ ਆ ਉੱਪਰ ਦੀ, ਦੇਖ ਰਹੇ ਹੋ? ਤਾਂ ਮੈਂ ਕੀ ਕਰਨਾ ਵਾ, ਮੈਂ ਇਹਦੀ ਸਿਲੈਕਸ਼ਨ ਕਰੂੰਗਾ ਪਹਿਲਾਂ ਕਰੈਕਟਰ ਦੀ। ਮੈਂ ਸਿਲੈਕਸ਼ਨ ਟੂਲ ਦੱਸੇ ਸੀ ਨਾ ਤੁਹਾਨੂੰ, ਆਬਜੈਕਟ ਸਿਲੈਕਸ਼ਨ ਟੂਲ ਆ ਸਾਰਿਆਂ ਨਾਲੋਂ ਪਾਵਰਫੁਲ, ਜਿਹੜਾ ਆਬਜੈਕਟ ਨੂੰ ਸਿਲੈਕਟ ਕਰ ਲੈਂਦਾ ਹੈ ਨਾ। ਆਪਾਂ ਸਿਲੈਕਟ ਕਰਿਆ, ਸਿਲੈਕਟ ਆਬਜੈਕਟ, ਸਿਲੈਕਟ ਸਬਜੈਕਟ, ਤਾਂ ਇਹਨੇ ਸਿੰਪਲੀ ਸਬਜੈਕਟ ਨੂੰ ਸਿਲੈਕਟ ਕਰ ਲੈਣਾ। ਕਰਦਾ ਜਿਹੜੀ ਆਪਾਂ ਸਿਲੈਕਸ਼ਨ ਕਰੀ ਆ, ਜਿਵੇਂ ਆਪਾਂ ਉਹ 'ਚ ਕਰੀ ਸੀ, ਕੰਟਰੋਲ ਜੇ ਜਾਂ ਰਾਈਟ ਕਲਿੱਕ ਕਰਕੇ ਲੇਅਰ ਵਾਇਆ ਕਾਪੀ ਕਰ ਲੈਂਦੇ ਹਾਂ ਨਾ। ਮਾਸਕ ਆਪਾਂ ਬਾਅਦ 'ਚ ਸਮਝਾ ਦਾਂਗੇ ਤੁਹਾਨੂੰ। ਆ ਦੇਖੋ, ਮੈਂ ਇਹਨੂੰ ਕਾਪੀ ਕਰ ਲਿਆ, ਸਿੰਪਲੀ ਕਾਪੀ ਹੋ ਗਿਆ। ਆਹ ਫੋਟੋ ਨਹੀਂ ਚਾਹੀਦੀ ਮੈਨੂੰ ਬੈਕਗਰਾਉਂਡ ਵਾਲੀ, ਮੈਂ ਇਹਨੂੰ ਡਿਲੀਟ ਕਰਤਾ, ਸਿਰਫ ਮੈਨੂੰ ਕਰੈਕਟਰ ਚਾਹੀਦਾ ਸੀ। ਥੋੜ੍ਹਾ ਕਰੈਕਟਰ ਨਾ ਰੈਕਟੈਂਗਲ ਦੇ ਅੰਦਰ ਅੰਦਰ ਚਾਹੀਦਾ। ਕੀ ਕਰ ਸਕਦੇ ਹਾਂ ਆਪਾਂ ਇਹਨੂੰ? ਇਹਦੇ ਉੱਤੇ ਰਾਈਟ ਕਲਿੱਕ ਕਰੋ। ਪਹਿਲਾਂ ਤਾਂ ਜਿਹੜੀ ਸ਼ੇਪ ਦੇ ਅੰਦਰ ਚਾਹੀਦਾ ਕਰੈਕਟਰ, ਉਹ ਸ਼ੇਪ ਬਿਲਕੁਲ ਆਹ ਆਪਣੀ ਕਰੈਕਟਰ ਦੀ ਲੇਅਰ ਦੇ ਬਿਲਕੁਲ ਥੱਲੇ ਪਈ ਹੋਣੀ ਚਾਹੀਦੀ ਆ। ਇਹਦੇ ਅੰਦਰ ਚਾਹੀਦਾ ਆਪਾਂ ਨੂੰ ਕਰੈਕਟਰ, ਕਰੈਕਟਰ ਬਿਲਕੁਲ ਹੀ ਉਹਦੇ ਉੱਪਰ ਪਿਆ ਹੋਣਾ ਚਾਹੀਦਾ। ਐਂ ਨਹੀਂ ਵੀ ਇਹਦੇ ਇਨ ਬਿਟਵੀਨ ਕੋਈ ਲੇਅਰ ਆ ਐਂ ਵਿੱਚ, ਫੇਰ ਨਹੀਂ ਗੱਲ ਬਣਨੀ। ਇਹ ਲੇਅਰ ਆਪਾਂ ਡਿਲੀਟ ਕਰ ਦੇਣੀ ਹੈ, ਇਹਦੇ ਵਿੱਚ ਕੁਝ ਨਹੀਂ ਹੋਣਾ ਚਾਹੀਦਾ। ਤਾਂ ਲੇਅਰ 'ਤੇ ਰਾਈਟ ਕਲਿੱਕ ਕਰਿਆ, ਕ੍ਰੀਏਟ ਕਲਿੱਪ ਮਾਸਕ ਕਰਤਾ ਮੈਂ। ਆਹ ਦੇਖੋ, ਹੋ ਗਿਆ।
ਉਹ ਕਿਆ ਬਾਤ ਆ, ਉਹ ਸੋਹਣਾ ਲੱਗ ਰਿਹਾ ਬਾਬੇ।
ਹੁਣ ਮੈਨੂੰ ਡੁਪਲੀਕੇਟ ਕਰਿਆ, ਕੰਟਰੋਲ ਜੇ, ਇੱਕ ਵਾਰੀ ਹੋਰ ਡੁਪਲੀਕੇਟ ਕਰ ਦੇਣਾ ਲੇਅਰ ਨੂੰ ਮੈਂ।
ਤੈਨੂੰ ਫੋਨ ਲਾਇਆ ਮੈਂ ਕਿਹਾ
ਹੁਣ ਆਹ ਕਲਿੱਪ ਤਾਂ ਕਰੀ ਮੈਂ, ਇਹਦੇ ਨਾਲ ਕੀ ਹੋਇਆ, ਕਰੈਕਟਰ ਅੰਦਰ ਤਾਂ ਚਲਾ ਗਿਆ ਪਰ ਇਹਦਾ ਹੈੱਡ ਨਹੀਂ ਬਾਹਰ ਦਿਖ ਰਿਹਾ, ਉਹ ਵੀ ਅੰਦਰ ਚਲਾ ਗਿਆ।
ਆਹ ਪੇਪਰ ਇੱਥੇ ਹੀ ਫਾਈਵ ਟ੍ਰਿਪਲ ਸਿਕਸ ਆ।
ਠੀਕ ਹੈ। ਹੁਣ ਆਪਾਂ ਕੀ ਕਰਨਾ, ਜਿਹੜਾ ਡੁਪਲੀਕੇਟ ਕਰਿਆ ਹੈਗਾ ਉਹਨੂੰ ਇਰੇਜ਼ ਕਰ ਦੇਣਾ ਬਾਹਰਲੇ ਬਾਹਰਲੇ ਪਾਸਿਓਂ। ਇਰੇਜ਼ਰ ਟੂਲ ਲਿਆ ਆਪਾਂ, ਠੀਕ ਹੈ, ਆਪਾਂ ਇਹਨੂੰ ਇੱਥੋਂ ਇਰੇਜ਼ ਕਰ ਦਿੰਦੇ ਹਾਂ। ਆਹ ਲੇਅਰ ਨੂੰ ਸਿਲੈਕਟ ਕਰੋ ਉੱਪਰ ਵਾਲੀ ਨੂੰ, ਥੱਲੇ ਵਾਲੀ ਤਾਂ ਕਲਿੱਪ ਕਰੀ ਹੋਈ ਹੈ, ਉੱਪਰਲੀ ਲੇਅਰ ਇਰੇਜ਼ ਕਰਨੀ।
ਉਨੀ ਉਨੀ ਕਰਨੀ ਹੈ ਜਿੰਨੀ ਜਿੰਨੀ ਆਪਾਂ ਨੂੰ ਚਾਹੀਦੀ ਹੈ ਇਰੇਜ਼ ਕਰਨੀ। ਲਓ, ਇੰਨੀ ਜ਼ਰੂਰੀ ਸੀ ਇਰੇਜ਼ ਕਰਨੀ। ਇੰਨੀ ਗੱਲ ਸਮਝ ਆਈ? ਆਪਣਾ ਈਜ਼ੀ ਹੈ ਕੰਮ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਰੈਕਟੈਂਗਲ ਵਗੈਰਾ ਇੱਦਾਂ ਦਾ ਬਣਾਉਣਾ। ਆਪਾਂ ਇਹਨੂੰ ਰੈਕਟੈਂਗਲ ਨੂੰ ਡਰਾ ਕਰਾਂਗੇ ਸਿੰਪਲੀ, ਇੱਥੋਂ ਡਰਾ ਕਰੋ ਰੈਕਟੈਂਗਲ ਨੂੰ ਇੱਦਾਂ ਕਰਕੇ, ਹਲਕਾ ਜਿਹਾ ਰਾਊਂਡ ਕਰਨਾ ਚੱਕੋ, ਹਲਕਾ ਜਿਹਾ ਆਪਾਂ ਰਾਊਂਡ ਕਰਤਾ ਇਹਨੂੰ। ਕਲਰ ਚਾਹੀਦਾ ਇਹਦੇ 'ਚ, ਹਲਕਾ ਜਿਹਾ ਕਲਰ ਕਰਤਾ, ਇਹਦੇ ਰੱਖ ਲਿਆ। ਇਹਦੇ ਪਿੱਛੇ ਮੈਨੂੰ ਡਰੋਪ ਸ਼ੈਡੋ ਚਾਹੀਦੀ ਹੈ। ਧਿਆਨ ਨਾਲ ਦੇਖੋ, ਦੇਖ ਲਓ, ਉੱਠਿਆ ਉੱਠਿਆ ਜਿਹਾ ਲੱਗ ਰਿਹਾ, ਸ਼ੈਡੋ ਹੈ ਇਹਦੇ ਪਿੱਛੇ, ਡਰੋਪ ਸ਼ੈਡੋ। ਮੈਂ ਇਹਦੇ 'ਤੇ ਰਾਈਟ ਕਲਿੱਕ ਕਰੂੰਗਾ ਲੇਅਰ 'ਤੇ, ਬਲੈਂਡਿੰਗ ਆਪਸ਼ਨ 'ਚ ਜਾਊਂਗਾ, ਇੱਥੇ ਆਪਣੇ ਕੋਲੇ ਆ ਗਈ ਡਰੋਪ ਸ਼ੈਡੋ। ਹੁਣ ਡਰੋਪ ਸ਼ੈਡੋ ਦੀ ਸੈਟਿੰਗ ਸਮਝੋ। ਮੈਂ ਜਦੋਂ ਡਰੋਪ ਸ਼ੈਡੋ ਲਾਈ, ਇਹਨੂੰ ਜਿੱਥੇ ਮਰਜ਼ੀ ਚੱਕ ਕੇ ਰੱਖ ਸਕਦੇ ਹੋ ਤੁਸੀਂ, ਹੈ ਨਾ, ਇੱਦਾਂ ਕਰਕੇ ਮੈਂ ਇੱਧਰਲੀ ਸਾਈਡ ਰੱਖ ਲਿਆ ਜਾਂ ਇਹਨੂੰ ਥੋੜ੍ਹਾ ਜਿਹਾ ਸਾਈਡ 'ਤੇ ਰੱਖ ਕੇ ਬਾਅਦ 'ਚ ਓਪਨ ਕਰ ਲਾਂਗੇ ਡਰੋਪ ਸ਼ੈਡੋ ਆਪਾਂ। ਇੱਥੋਂ ਡਬਲ ਕਲਿੱਕ ਕਰੋ, ਓਪਨ ਕਰ ਲਓ। ਹੁਣ ਦੇਖੋ ਆਹ ਡਰੋਪ ਸ਼ੈਡੋ, ਹੁਣ ਧਿਆਨ ਨਾਲ ਦੇਖੋ, ਚਾਰੇ ਪਾਸੇ ਇਹਦੇ ਸ਼ੈਡੋ ਆ ਰਹੀ ਹੈ। ਡਰੋਪ ਸ਼ੈਡੋ ਨੂੰ ਇੱਥੋਂ ਔਨ ਨਹੀਂ ਕਰਨਾ, ਬਲਕਿ ਇਹਨੂੰ ਸਿਲੈਕਟ ਵੀ ਕਰਨਾ। ਕਈ ਵਾਰੀ ਕੀ ਹੁੰਦਾ, ਸਟਾਈਲ ਸਿਲੈਕਟ ਹੁੰਦਾ ਵਾ ਜਾਂ ਬਲੈਂਡਿੰਗ ਆਪਸ਼ਨ ਸਿਲੈਕਟ ਹੁੰਦਾ। ਦੇਖੋ ਇੱਥੇ ਆਪਸ਼ਨ ਕਾਹਦੇ ਆਉਣਗੇ? ਜਿਹੜੀ ਚੀਜ਼ ਸਿਲੈਕਟ ਆ, ਆ ਸਿਲੈਕਟ ਆ ਬਲੈਂਡਿੰਗ ਆਪਸ਼ਨ, ਤਾਂ ਇੱਥੇ ਆਪਸ਼ਨ ਕਿਹਦੇ ਆ ਰਿਹਾ? ਬਲੈਂਡਿੰਗ ਆਪਸ਼ਨਸ ਦੇ। ਅਗਰ ਸ਼ੈਡੋ ਤੁਸੀਂ ਔਨ ਕਰ ਵੀ ਦਿੱਤੀ, ਔਨ ਤਾਂ ਹੋ ਜੂਗੀ, ਪਰ ਸੈਟਿੰਗ ਤੁਸੀਂ ਬਲੈਂਡਿੰਗ ਦੀ ਛੇੜੀ ਜਾਂਦੇ ਹੁੰਦੇ ਹੋ। ਤੁਸੀਂ ਕੀ ਕਰਨਾ, ਇਹਨੂੰ ਸਿਲੈਕਟ ਕਰਨਾ ਇਦਾਂ ਕਰਕੇ, ਹਾਈਲਾਈਟ ਹੋ ਗਿਆ ਨਾ ਇਹ ਦੇਖੋ। ਫਿਰ ਇੱਥੇ ਪ੍ਰੋਪਰਟੀਜ਼ ਉਹਦੀਆਂ ਆਉਣਗੀਆਂ ਡਰੋਪ ਸ਼ੈਡੋ ਦੀਆਂ, ਠੀਕ ਹੈ। ਜਦੋਂ ਮਰਜ਼ੀ ਇਹਨੂੰ ਔਨ ਆਫ ਕਰੋ, ਪਰ ਇਹਨੂੰ ਸਿਲੈਕਟ ਹੋਣਾ ਚਾਹੀਦਾ। ਉਹ ਤੋਂ ਬਾਅਦ ਇੱਧਰਲੀ ਸਾਈਡ ਆਪਸ਼ਨ ਆਉਂਦੇ ਆ, ਦੇਖੋ ਰੀਸੈਟ ਬਾਈ ਡਿਫਾਲਟ, ਤਾਂ ਮੈਂ ਰੀਸੈਟ ਕਰ ਦਿੰਦਾ, ਰੀਸੈਟ ਟੂ ਡਿਫਾਲਟ ਰੀਸੈਟ ਕਰ ਦਿੰਦਾ ਵੀ ਇਦਾਂ ਹੁੰਦੀ ਹੈ ਸਾਰਿਆਂ ਨਾਲੋਂ ਪਹਿਲਾਂ ਡਰੋਪ ਸ਼ੈਡੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਓਪੈਸਿਟੀ ਇਨਕਰੀਜ਼ ਡਿਕਰੀਜ਼ ਕਰ ਸਕਦੇ ਹਾਂ। ਦੇਖ ਲਓ, ਡਾਰਕ ਹੋ ਰਹੀ ਹੈ ਸ਼ੈਡੋ, ਲਾਈਟ ਹੋ ਰਹੀ ਹੈ, ਡਾਰਕ ਹੋ ਰਹੀ ਹੈ, ਲਾਈਟ ਹੋ ਰਹੀ ਹੈ। ਮਾਈਨਸ ਕਰੂੰਗਾ, ਜ਼ੀਰੋ ਕਰੂੰਗਾ ਤਾਂ ਜ਼ੀਰੋ ਹੋ ਜੂ ਬਿਲਕੁਲ, ਅਗਰ ਹੰਡਰਡ ਕਰ ਦੂੰਗਾ ਬਿਲਕੁਲ ਡਾਰਕ ਹੋ ਜਾਣੀ ਹੈ ਸ਼ੈਡੋ। ਸ਼ੈਡੋ ਦਾ ਸਾਈਜ਼ ਵਧਾਉਣਾ ਤਾਂ ਥੱਲੇ ਸਾਈਜ਼ ਦਿੱਤਾ ਹੋਇਆ, ਤੁਸੀਂ ਸਾਈਜ਼ ਇਨਕਰੀਜ਼ ਕਰ ਸਕਦੇ ਹੋ, ਸ਼ੈਡੋ ਇਦਾਂ ਵੱਡੀ ਕਰ ਸਕਦੇ ਹੋ, ਦੇਖ ਰਹੇ ਹੋ। ਹੁਣ ਸ਼ੈਡੋ ਦਾ ਸਾਈਜ਼ ਤਾਂ ਵੱਧ ਗਿਆ, ਚਾਰੇ ਪਾਸੇ ਨੂੰ ਵੱਧ ਰਿਹਾ, ਦੇਖ ਰਹੇ ਹੋ, ਸੈਂਟਰ ਚੋਂ ਚਾਰੇ ਪਾਸੇ ਨੂੰ। ਤਾਂ ਤੁਸੀਂ ਇਹਦਾ ਡਿਸਟੈਂਸ ਵੀ ਇਨਕਰੀਜ਼ ਕਰ ਸਕਦੇ ਹੋ, ਜਿਵੇਂ ਥੱਲੇ ਨੂੰ ਚਾਹੀਦੀ ਹੈ। ਹੁਣ ਥੱਲੇ ਨੂੰ ਕਾਹਤੇ ਜਾ ਰਹੀ ਹੈ? ਮੈਂ ਤਾਂ ਡਿਸਟੈਂਸ ਵਧਾ ਰਿਹਾ, ਥੱਲੇ ਨੂੰ ਐਂਗਲ ਕਰਕੇ ਜਾ ਰਹੀ ਹੈ। ਐਂਗਲ ਐਂਗਲ ਚੇਂਜ ਕਰੂੰਗਾ, ਥੱਲਿਓਂ ਤਾਂ ਨੂੰ ਕਰ ਦੂੰਗਾ, ਤਾਂ ਨੂੰ ਜਾਣ ਲੱਗ ਗਈ, ਲੈਫਟ ਤੋਂ ਰਾਈਟ ਨੂੰ ਰਾਈਟ ਜਾਣ ਲੱਗ ਗਈ, ਰਾਈਟ ਤੋਂ ਲੈਫਟ ਨੂੰ, ਠੀਕ ਹੈ, ਲੈਫਟ ਜਾਣ ਲੱਗ ਗਈ। ਸਮਝ ਗਏ ਗੱਲ? ਤੁਸੀਂ ਇੱਦਾਂ ਲਾ ਸਕਦੇ ਹੋ, ਐਂਗਲ ਕਿੱਧਰ ਨੂੰ ਚਾਹੀਦਾ, ਇੱਧਰ ਨੂੰ ਚਾਹੀਦਾ ਤੇ ਓਪੈਸਿਟੀ ਹਲਕੀ ਜਿਹੀ ਘੱਟ ਚਾਹੀਦੀ ਤੇ ਸਾਈਜ਼ ਵੀ ਕਾਫੀ ਘੱਟ ਚਾਹੀਦਾ, ਥੋੜ੍ਹਾ ਜਿਹਾ ਡਿਸਟੈਂਸ ਘਟਾ ਦਿੰਦੇ ਹਾਂ, ਸਾਈਜ਼ ਹਲਕਾ ਜਿਹਾ ਇਨਕਰੀਜ਼ ਕਰ ਦਿੰਦੇ ਹਾਂ। ਲਓ, ਉਹ ਡੈਪਥ ਜੀ ਆ ਗਈ ਆਪਣੀ ਇਹਦੇ ਅੰਦਰ। ਹੁਣ ਆਹ ਕਿਵੇਂ ਬਣੇ ਹੋਏ ਆ? ਇਹ ਵੀ ਸਿੰਪਲ ਰੈਕਟੈਂਗਲ ਨੇ, ਇੱਕ ਬਲੈਕ ਹੈ, ਇੱਕ ਔਰੇਂਜ ਹੈ। ਇਹ ਵੀ ਕਰਕੇ ਦਿਖਾ ਦਿੰਦਾ ਮੈਂ ਤੁਹਾਨੂੰ, ਠੀਕ ਹੈ। ਮੈਂ ਇਹ ਕਰਿਆ, ਉਹ ਰੈਕਟੈਂਗਲ ਲਿਆ, ਸ਼ਿਫਟ ਦੇ ਨਾਲ ਮੈਂ ਡਰਾ ਕਰਿਆ, ਠੀਕ ਹੈ। ਮੈਂ ਇਹਨੂੰ ਆਫ ਕਰ ਦਿੰਦਾ, ਇੱਥੇ ਮੈਂ ਬਲੈਕ ਕਰ ਦਿੰਦਾ ਪਹਿਲਾਂ, ਕੰਟਰੋਲ ਟੀ ਟਰਾਂਸਫਾਰਮ ਕਰ ਦਿੰਦੇ, ਇਹਨੂੰ ਵੱਡਾ ਕਰ ਦਿੰਦੇ। ਇੱਕ ਚੀਜ਼ ਹੋਰ ਸਮਝਣੀ ਹੈ ਤੁਸੀਂ, ਜਿਵੇਂ ਹੁਣ ਕੀ ਹੋਇਆ ਸੀ ਨਾ, ਉਹ ਆਹੀ ਲੇਅਰ ਦੇ ਅੰਦਰ ਕ੍ਰੀਏਟ ਹੋ ਗਿਆ ਸੀ ਰੈਕਟੈਂਗਲ, ਆਹੀ ਲੇਅਰ ਦੇ ਅੰਦਰ। ਆਹ ਰੈਕਟੈਂਗਲ ਦਿਖ ਰਿਹਾ ਤੁਹਾਨੂੰ, ਆਹੀ ਲੇਅਰ 'ਚ ਕ੍ਰੀਏਟ ਹੋ ਗਿਆ ਸੀ। ਇਹ ਕਿਵੇਂ ਕ੍ਰੀਏਟ ਹੋਇਆ? ਮੈਂ ਨਾ ਜਦੋਂ ਕ੍ਰੀਏਟ ਕਰਿਆ ਇੱਥੇ ਰੈਕਟੈਂਗਲ, ਆਹੀ ਸੇਮ ਲੇਅਰ 'ਚ ਹੀ ਬਣ ਗਿਆ ਸੀ। ਕਿਵੇਂ ਬਣਿਆ ਉਹ, ਇਹ ਦੇਖਣੀ ਉਹਦੀ ਸੈਟਿੰਗ। ਇੱਥੇ ਨਾ ਆਪਣੇ ਕੋਲ ਉੱਪਰ ਪ੍ਰੋਪਰਟੀਜ਼ ਹੁੰਦੀਆਂ ਰੈਕਟੈਂਗਲ 'ਚ, ਆਹ ਸਟ੍ਰੋਕ ਦਾ ਸਾਈਜ਼ ਹੋ ਗਿਆ, ਜਿਵੇਂ ਸਟ੍ਰੋਕ ਦੀ ਪ੍ਰੋਪਰਟੀਜ਼ ਹੋ ਗਈ, ਉਵੇਂ ਡੋਟਡ ਰੱਖਣੀ ਆ, ਵਿਡਥ ਵਿਡਥ ਹੋ ਗਈ। ਆ ਇਹ ਤੋਂ ਬਾਅਦ ਨਾ ਪ੍ਰੋਪਰਟੀਜ਼ ਹੁੰਦੀਆਂ ਇਹਦੇ 'ਚ, ਇੱਕ ਨਿਊ ਲੇਅਰ, ਇੱਕ ਕੰਬਾਈਨ ਸ਼ੇਪ, ਇੱਕ ਸਬਟਰੈਕਟ, ਇੱਦਾਂ ਸਾਰੀਆਂ ਆਉਂਦੀਆਂ। ਜਦੋਂ ਮੈਂ ਕਈ ਵਾਰੀ ਕੀ ਹੁੰਦਾ ਨਾ, ਆਪਾਂ ਕੀ ਕਰਦੇ ਹਾਂ, ਆਪਾਂ ਰੈਕਟੈਂਗਲ ਟੂਲ ਲੈਂਦੇ ਹਾਂ, ਆਪਾਂ ਨੂੰ ਪਤਾ ਵੀ ਆਪਾਂ ਸਕੁਏਅਰ ਬਣਾਉਣਾ ਪ੍ਰੋਪਰ, ਆਪਣਾ ਸ਼ਿਫਟ ਪਹਿਲਾਂ ਹੀ ਦੱਬ ਲੈਂਦੇ ਹਾਂ। ਪਰ ਜਦੋਂ ਆਪਾਂ ਪਹਿਲਾਂ ਸ਼ਿਫਟ ਦੱਬਦੇ ਹਾਂ ਨਾ, ਧਿਆਨ ਨਾਲ ਦੇਖੋ ਇੱਥੇ ਇਹ ਕੰਬਾਈਨ 'ਤੇ ਐਡਜਸਟ ਹੋ ਗਿਆ ਆਪਣੇ ਆਪ ਹੀ, ਪਲੱਸ ਦਾ ਸਾਈਨ ਆ ਗਿਆ ਦੇਖੋ ਕਰਸਰ ਦੇ ਨਾਲ, ਦੇਖ ਰਹੇ ਹੋ? ਹੁਣ ਆਹ ਸੇਮ ਲੇਅਰ 'ਚ ਹੀ ਬਣ ਜੂਗਾ, ਉਹ ਸੇਮ ਲੇਅਰ 'ਚ ਹੀ ਬਣ ਗਿਆ। ਅੰਡੂ ਕਰਦੇ ਹਾਂ। ਅਗਰ ਮੈਂ ਬਣਾਵਾਂ ਵਿਦਆਊਟ ਸ਼ਿਫਟ ਦੱਬੇ, ਮੈਂ ਡਰਾਅ ਕਰ ਲਿਆ, ਹੁਣ ਦੇਖੋ ਨਵੀਂ ਲੇਅਰ 'ਚ ਬਣਿਆ ਉਹ, ਪਰ ਆਪਾਂ ਨੂੰ ਉਹ ਚਾਹੀਦਾ ਸੀ ਸਕੁਏਅਰ ਪ੍ਰੋਪਰ ਚਾਰੋਂ ਸਾਈਡ ਇਕੁਅਲ ਵੀ ਹੋਵੇ, ਹੈ ਨਾ। ਤਾਂ ਪਹਿਲਾਂ ਡਰਾਅ ਕਰਨਾ ਸਟਾਰਟ ਕਰਨਾ, ਫਿਰ ਸ਼ਿਫਟ ਦੱਬਣਾ। ਅਗਰ ਤੁਸੀਂ ਸ਼ਿਫਟ ਪਹਿਲਾਂ ਦੱਬ ਲਿਆ ਤਾਂ ਉਹਨੇ ਉਹ ਲੇਅਰ ਦੇ ਅੰਦਰ ਐਡ ਹੋ ਜਾਣਾ ਅਤੇ ਉਹਦਾ ਸੇਮ ਕਲਰ ਹੋ ਜਾਣਾ, ਜੋ ਵੀ ਮੈਂ ਚੇਂਜਸ ਕਰੀਆਂ ਉਹ ਉਹਦੇ 'ਚ ਵੀ ਹੋਈ ਜਾਣਗੇ। ਸਮਝ ਰਹੇ ਹੋ ਗੱਲ? ਤਾਂ ਇਹ ਚੀਜ਼ ਦਾ ਧਿਆਨ ਰੱਖਣਾ। ਫਿਰ ਆਪਾਂ ਹੀ ਕਰਿਆ, ਇਹਦਾ ਫਿਲ ਕਲਰ ਬੰਦ ਕਰਿਆ, ਇਹਦਾ ਸਟ੍ਰੋਕ ਕਲਰ ਔਨ ਕਰ ਦਿੰਦੇ ਹਾਂ, ਠੀਕ ਹੈ। ਤਾਂ ਮੈਂ ਇਹ ਕਰਿਆ, ਮੂਵ ਟੂਲ ਲੈ ਕੇ ਇਹਨੂੰ ਕਾਪੀ ਕਰਿਆ, ਠੀਕ ਹੈ, ਇੱਦਾਂ ਕਰਕੇ ਕੰਟਰੋਲ ਟੀ ਟਰਾਂਸਫਾਰਮ ਕਰਕੇ ਮੈਂ ਥੋੜ੍ਹਾ ਜਿਹਾ ਵੱਡਾ ਕਰ ਲਿਆ ਇੱਧਰ ਨੂੰ। ਤਾਂ ਇਹਦੇ 'ਚ ਆਪਾਂ ਸਟ੍ਰੋਕ ਦੇਤਾ ਕਲਰ ਔਰੇਂਜ, ਸਮਝ ਗੱਲ ਲਓ, ਆਹ ਚੀਜ਼ ਬਣ ਗਈ ਉੱਦਾਂ ਦੀ, ਠੀਕ ਹੈ। ਤੁਸੀਂ ਬਣਾ ਸਕਦੇ ਹੋ ਇੱਦਾਂ, ਸਮਝ ਗੱਲ ਨੂੰ, ਠੀਕ ਹੈ। ਤਾਂ ਇੱਦਾਂ ਟਰਾਈ ਕਰਕੇ ਦੇਖੋ, ਡਿਜ਼ਾਈਨ ਕਰੋ ਅਤੇ ਮੈਨੂੰ ਦਿਖਾਓ ਡਿਜ਼ਾਈਨ ਕਰਕੇ ਪਹਿਲਾਂ, ਠੀਕ ਹੈ।